ਕਦੇ ਬੁੱਝਦੀ ਨਹੀਂ, ਕਿਉਂਕਿ ਆਉਣਾ ਉਹਨਾਂ ਦਾ ਜੱਗ ਤੇ ਸਫਲ ਹੁੰਦਾ, ਦੇਸ਼ ਕੌਮ ਦੇ ਕੰਮ 'ਚੋਂ ਆ ਜਾਂਦੇ, ਮਰਦੇ ਨਹੀਂ ਉਹ ਜੱਗ ਤੇ ਅਮਰ ਰਹਿੰਦੇ, ਮਰ ਕੇ ਜਿਉਣ ਦਾ ਢੰਗ ਸਿਖਾ ਜਾਂਦੇ। ਦੀਵਾ ਅਣਖ ਦਾ ਕੌਮ ਤੇ ਰਹੇ ਜਗਦਾ, ਜਗਨ ਤੇਲ ਦੀ ਖੂਨ ਜੋ ਨਹੀਂ ਕਿਸੇ ਤੂਫਾਨ ਤੋਂ ਬੁੱਝ ਸਕਦੀ ਓਏ ਜਿਹੜੀ ਜੋਤ ਸ਼ਹੀਦ ਜਗਾ ਜਾਂਦੇ, ਉਹ ਜੋਤਾਂ ਕਦੇ ਫਿਰ ਬੁੱਝਿਆ ਨਹੀਂ ਕਰਦੀਆਂ।
ਪਾ ਜਾਂਦੇ, ਜਗਾ ਜਾਂਦੇ।
ਤੇ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਵੀ ਕਰਦਾ ਕਿ ਤੁਸੀਂ ਅੱਜ ਉਸ ਸ਼ਹੀਦ ਪਰਿਵਾਰ ਦੇ ਨਾਲ ਜੁੜ ਕੇ ਚੱਲਣ ਦਾ ਪ੍ਰਣ ਕਰ ਰਹੇ ਹੋ, ਤੇ ਸਾਡਾ ਫਰਜ਼ ਵੀ ਹੈ ਕਿ ਉਹਨਾਂ ਦੇ ਨਾਲ ਅਸੀਂ ਰਲ ਕੇ ਚੱਲੀਏ, ਜੁੜ ਕੇ ਚੱਲੀਏ, ਕਿਉਂਕਿ ਸਾਡੇ ਜਦੋਂ ਆਪਾਂ ਅੱਜ ਅਠਾਈ ਤਰੀਕ ਹੈ, ਅਠਾਈ ਅੱਗੇ ਉਨੱਤੀ, ਤੀਹ ਤੇ ਇਕੱਤੀ, ਤਿੰਨ ਦਿਨ ਰਹਿ ਗਏ। ਉਸ ਤੋਂ ਬਾਅਦ ਆਪਾਂ ਨੂੰ ਸਾਰਿਆਂ ਨੂੰ ਪਤਾ ਜੂਨ ਦਾ ਮਹੀਨਾ ਆਉਣ ਵਾਲਾ ਹੈ ਤੇ ਜੂਨ ਦੇ ਮਹੀਨੇ ਤੇ ਕੀ ਕੁਝ ਵਾਪਰਿਆ, ਤੇ ਤੁਸੀਂ ਤੇ ਉਹ ਸੰਤਾਂ ਬਜ਼ੁਰਗਾਂ ਨੇ ਆਪਣੇ ਪਿੰਡੇ ਤੇ ਹੰਢਾਇਆ ਵੀ ਹੋਏਗਾ ਯਾਰ ਜੂਨ ਮਹੀਨੇ ਦੇ ਵਿੱਚ ਕੀ ਕੁਝ ਹੋਇਆ। ਦਰਬਾਰ ਸਾਹਿਬ ਢਹਿ ਢੇਰੀ ਕਰ ਦਿੱਤਾ ਗਿਆ, ਅਕਾਲ ਤਖਤ ਸਾਹਿਬ ਤੇ ਗੋਲੀਆਂ ਵੱਜੀਆਂ, ਉਹ ਸਾਰਾ ਸੀਨ ਸਾਡੀਆਂ ਅੱਖਾਂ ਦੇ ਮੂਹਰੇ ਆ ਜਾਂਦਾ ਜਦੋਂ ਜੂਨ ਦਾ ਮਹੀਨਾ ਆਉਂਦਾ ਹੈ। ਤੇ ਸਰਦਾਰ ਬੇਅੰਤ ਸਿੰਘ, ਸਰਦਾਰ ਸਤਵੰਤ ਸਿੰਘ, ਇਹਨਾਂ ਦੇ ਕੋਲੋਂ ਫਿਰ ਉਹ ਰਿਹਾ ਨਹੀਂ ਗਿਆ, ਇਹਨਾਂ ਦੇ ਅੰਦਰ ਅਣਖ ਸੀ। ਤੇ ਅੱਜ ਫਿਰ ਇਹ ਅਣਖੀ ਯੋਧੇ, ਅਣਖੀਲੇ ਯੋਧਿਆਂ ਨੇ ਉਹ ਜਿਹੜੀ ਕੌਮ ਦੀ ਪੱਗ ਡਿੱਗੀ ਹੋਈ ਸੀ ਨਾ, ਉਹ ਕੌਮ ਦੀ ਪੱਗ ਚੱਕ ਕੇ ਸੀਸ ਤੇ ਰੱਖੀ ਹੈ।
ਗੱਲਾਂ ਕਰਦਾ ਬੇਅੰਤ ਸੁਣੀ ਜਾਵੇ ਸਤਵੰਤ, ਗੱਲਾਂ ਕਰਦਾ ਬੇਅੰਤ ਸੁਣੀ ਜਾਵੇ ਸਤਵੰਤ, ਸਾਨੂੰ ਕਰਦਾ ਮਖੌਲ ਸਾਰਾ ਜੱਗ ਓਏ, ਸਾਨੂੰ ਕਰਦਾ ਮਖੌਲ ਸਾਰਾ ਜੱਗ ਓਏ, ਚੱਕ ਸੀਸ ਉੱਤੇ ਰੱਖਣੀ ਆ ਇੰਦਰਾ ਨੇ ਲੋਲੀ ਜਿਹੜੀ ਪੱਗ ਓਏ, ਚੱਕ ਸੀਸ ਉੱਤੇ ਰੱਖਣੀ ਆ। ਆਪਾਂ ਤੋਂ ਬਗੈਰ ਪਤਾ ਲੱਗ ਜੇ।
ਨਾਰਾ ਲਾ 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 ਕੇ ਸਾਡੇ ਵਿਚਕਾਰ ਆਈ, ਉੱਥੇ ਨਾਲ ਹੀ ਬੇਰੁਜ਼ਗਾਰਾਂ ਨੂੰ ਜਿਹੜਾ ਰੁਜ਼ਗਾਰ ਦੇਣ ਦੀ ਗੱਲ ਕਰਦੀ ਸੀ। ਤਾਂ ਅਸੀਂ ਉਹਦੇ ਵਾਸਤੇ ਬਹੁਤ ਸੰਘਰਸ਼ ਕੀਤਾ। ਬਹੁਤ ਸਾਰੇ ਵੀਰ ਤੁਹਾਡੇ ਵਿੱਚ ਬੈਠੇ ਹੋਣਗੇ ਜਿਹੜੇ ਸਾਨੂੰ ਉਦੋਂ ਵੀ ਕਹਿੰਦੇ ਰਹੇ ਕਿ ਜਿਹੜੀ ਪਾਰਟੀ ਦੇ ਨਾਲ ਤੁਸੀਂ ਤੁਰੇ ਹੋਏ ਆ, ਇਹ ਕੇਜਰੀਵਾਲ ਜਿਹੜਾ ਵਾ ਦਿੱਲੀ ਸਰਕਾਰ ਦਾ ਟੌਟ ਆ, ਆਰਐਸਐਸ ਦਾ ਬੰਦਾ ਵਾ, ਪਰ ਸਾਡੀ ਖੋਪੜੀ ਇਸ ਪਾਸੇ ਸੀਗੀ ਕਿ ਅਸੀਂ ਤੀਜੇ ਬਦਲ ਲਿਆਉਣੇ ਆ, ਤੀਜੇ ਬਦਲ ਦੇ ਰੂਪ ਦੇ ਵਿੱਚ ਅਸੀਂ ਚੰਗੀ ਸਰਕਾਰ ਬਣਾਵਾਂਗੇ। ਸਾਡਾ ਭਗਵੰਤ ਮਾਨ ਆਮ ਲੋਕਾਂ ਦੇ ਵਿੱਚੋਂ, ਆਮ ਘਰਾਂ ਦੇ ਵਿੱਚੋਂ, ਇੱਕ ਮਾਸਟਰ ਦੇ, ਅਧਿਆਪਕ ਦੇ, ਕਿਸਾਨ ਦੇ ਘਰ ਦੇ ਵਿੱਚ ਪੈਦਾ ਹੋਇਆ ਬੰਦਾ ਜਿਹੜਾ ਸਾਡੀ ਲੋਕਾਂ ਦੀ ਗੱਲ ਕਰੇਗਾ। ਜਿੱਥੇ ਅਸੀਂ ਬਾਦਲਾਂ ਨੂੰ ਰਜਵਾੜੇ ਮੰਨਦੇ ਸੀ, ਕੈਪਟਨਾਂ ਨੂੰ ਮਹਾਰਾਜੇ ਰਜਵਾੜੇ ਮੰਨਦੇ ਸੀ, ਉੱਥੇ ਉਹਨੂੰ ਸਧਾਰਨ ਵਿਅਕਤੀਆਂ ਦੇ ਵਿੱਚ ਗਿਣਤੀ ਦੇ ਵਿੱਚ ਲਿਆਣ ਕੇ ਧੜਾ ਧੜ ਵੋਟਾਂ ਪਾਈਆਂ। ਆਸ ਜਾਗੀ, ਉਸ ਉਸ ਆਸ ਦੇ ਉੱਪਰ ਉਹ ਖਰੇ ਨਹੀਂ ਉਤਰੇ, ਤਾਂ ਸਾਨੂੰ ਲੱਗਿਆ ਕਿ ਅਸੀਂ ਉਸ ਪਾਰਟੀ ਦੇ ਵਿੱਚ, ਅੱਜ ਵੀ ਮੈਂ ਉਸ ਪਾਰਟੀ ਦੇ ਵਿੱਚ ਮੁੱਢੋਂ ਵਿਰੋਧ ਕਰਨ ਲੱਗ ਗਿਆ, ਜਦੋਂ ਸਾਨੂੰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਜਾਂ ਹੋਰ ਵੀ ਜਿਹੜੇ ਸਾਡੇ ਬੁਨਿਆਦੀ ਹੱਕ ਸੀ ਉਹ ਨਾ ਮਿਲਣ ਵਾਸਤੇ ਸਾਨੂੰ ਮਜਬੂਰ ਹੋਣਾ ਪਿਆ। ਜਿੱਥੇ ਗੱਲ ਕਰੀ ਜਾਂਦੇ ਆ ਇਹ ਮੀਟਰਾਂ ਦੀ, ਜਿੱਥੇ ਗੱਲ ਕਰੀ ਜਾਂਦੇ ਬਿਜਲੀ ਦੇ ਬਿੱਲਾਂ ਦੀ, ਸਤਿਕਾਰਯੋਗ ਵੀਰੋ, ਇਹੀ ਭਗਵੰਤ ਮਾਨ ਜਿਹੜਾ ਕਹਿੰਦਾ ਹੁੰਦਾ ਸੀ ਕਿ ਮੈਂ ਚਿੱਪ ਵਾਲੇ ਮੀਟਰ ਨਹੀਂ ਲੱਗਣ ਦੇਣੇ, ਤੁਹਾਡੇ ਕਿਸਾਨਾਂ ਦੇ ਵਿੱਚ ਵੀ ਆਉਂਦੇ ਰਹੇ ਆ, ਤੁਹਾਡੇ ਸੰਘਰਸ਼ਾਂ ਦੇ ਵਿੱਚ ਵੀ ਆਉਂਦੇ ਰਹੇ ਆ। ਅੱਜ ਉਸੇ ਬੰਦੇ ਨੇ ਮਨਜ਼ੂਰੀ ਦਿੱਤੀ ਹੋਈ ਆ, ਉਹੀ ਚਿੱਪ ਵਾਲੇ ਜਿਹੜੇ ਮੀਟਰ ਆ ਤੁਹਾਡੇ ਘਰਾਂ ਦੇ ਵਿੱਚ ਲੱਗ ਰਹੇ ਆ। ਅੱਜ ਭਾਵੇਂ ਤੁਹਾਨੂੰ ਬੇਵਕੂਫ ਬਣਾਈ ਜਾਂਦਾ ਇਹ ਗੱਲ ਕਹਿ ਕੇ ਕਿ ਅਸੀਂ ਜਿਹੜਾ ਤੁਹਾਡੇ ਤੋਂ ਬਿੱਲ ਨਹੀਂ ਲੈਂਦੇ, ਅਸੀਂ ਫ੍ਰੀ ਕਰਿਆ ਹੋਇਆ। ਇਹ ਸਿਸਟਮ ਸਾਡੇ ਨਾਲ ਕਿਤੇ ਨਾ ਕਿਤੇ ਜਾ ਕੇ ਭਾਰਤ ਦੀ ਸਰਕਾਰ ਨੇ ਵੀ ਕੀਤਾ ਸੀ, ਜਦੋਂ ਜੀਓ ਨੂੰ ਹੋਂਦ ਵਿੱਚ ਲਿਆਂਦਾ ਔਰ ਜੀਓ ਦੇ ਤੁਹਾਡੇ ਲੋਕਾਂ ਨੂੰ ਕਾਰਡ ਵੰਡੇ, ਮੋਬਾਈਲ ਮੁਫਤ ਵੰਡੇ। ਉਸ ਤੋਂ ਬਾਅਦ ਤੁਹਾਨੂੰ ਸਾਰਿਆਂ ਦੀ ਮਜਬੂਰੀ ਬਣਾ ਦਿੱਤੀ। ਭਾਰਤ ਦੀ ਸਰਕਾਰ ਨੇ ਬੀਐਸਐਨਐਲ ਦੇ ਜਿਹੜੇ ਟਾਵਰ ਸੀ ਉਹ ਆਪਣੇ ਅਡਾਨੀਆਂ ਅੰਬਾਨੀਆਂ ਨੂੰ ਦੇ ਦਿੱਤੇ। ਉਸ ਤੋਂ ਬਾਅਦ ਤੁਹਾਡੀ ਮਜਬੂਰੀ ਬਣ ਗਈ ਕਿ ਅੱਜ ਜਿਹੜਾ ਜੀਓ ਚੱਲਦਾ ਪਿਆ ਵਾ, ਬੀਐਸਐਨਐਲ ਸਰਕਾਰੀ ਤੁਹਾਡਾ ਆਪਦਾ ਅਦਾਰਾ ਜਿਹੜਾ ਫੇਲ ਹੋ ਚੁੱਕਿਆ। ਭਾਈ ਸਾਹਿਬ ਵੀ ਆ ਚੁੱਕੇ ਆ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਭਾਈ ਸਰਬਜੀਤ ਸਿੰਘ ਜੀ ਖਾਲਸਾ ਜਿੰਦਾਬਾਦ, ਭਾਈ ਸਰਬਜੀਤ ਸਿੰਘ ਜੀ ਖਾਲਸਾ ਜਿੰਦਾਬਾਦ, ਭਾਈ ਸਰਬਜੀਤ ਸਿੰਘ ਜੀ ਖਾਲਸਾ ਜਿੰਦਾਬਾਦ। ਸ਼ਹੀਦੋ ਤੁਹਾਡੀ ਸੋਚ ਤੇ, ਸ਼ਹੀਦੋ ਤੁਹਾਡੀ ਸੋਚ ਤੇ, ਸ਼ਹੀਦੋ ਤੁਹਾਡੀ ਸੋਚ ਤੇ। ਚੋਣ ਨਿਸ਼ਾਨ ਗੰਨਾ ਕਿਸਾਨ, ਚੋਣ ਨਿਸ਼ਾਨ ਗੰਨਾ ਕਿਸਾਨ।
ਭਾਈ ਸਰਬਜੀਤ ਸਿੰਘ ਜੀ ਖਾਲਸਾ ਜਿੰਦਾਬਾਦ। ਭਾਈ ਸਰਬਜੀਤ ਸਿੰਘ ਜੀ ਖਾਲਸਾ ਜਿੰਦਾਬਾਦ। ਪੰਥ ਕੀ, ਪੰਥ ਕੀ, ਪੰਥ ਕੀ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਭਾਈ ਭਾਈ ਸਰਬਜੀਤ ਸਿੰਘ ਜੀ ਖਾਲਸਾ ਜਿੰਦਾਬਾਦ। ਭਾਈ ਸਰਬਜੀਤ ਸਿੰਘ ਜੀ ਖਾਲਸਾ ਜਿੰਦਾਬਾਦ। ਭਾਈ ਸਰਬਜੀਤ ਸਿੰਘ ਜੀ ਖਾਲਸਾ ਜਿੰਦਾਬਾਦ। ਸ਼ਹੀਦੋ ਤੁਹਾਡੀ ਸੋਚ ਤੇ, ਸ਼ਹੀਦੋ ਤੁਹਾਡੀ ਸੋਚ ਤੇ, ਸ਼ਹੀਦੋ ਤੁਹਾਡੀ ਸੋਚ ਤੇ। ਭਾਈ ਸਰਬਜੀਤ ਸਿੰਘ ਜੀ ਖਾਲਸਾ ਜਿੰਦਾਬਾਦ।
ਸਭ ਤੋਂ ਮੂਹਰੇ ਇੱਕ ਸਪੀਕਰ ਵਾਲੀ ਗੱਡੀ ਲੱਗੂਗੀ। ਸਪੀਕਰ ਵਾਲੀ ਗੱਡੀ ਤੋਂ ਅੱਗੇ ਕਿੰਨੇ ਮੋਟਰਸਾਈਕਲ, ਸਕੂਟਰ ਉਹ ਲੱਗਣਗੇ। ਇੱਕ ਮਿੰਟ ਯਾਰ। ਉਸ ਤੋਂ ਬਾਅਦ ਭਾਈ ਸਰਬਜੀਤ ਸਿੰਘ ਖਾਲਸਾ ਖੁੱਲੀ ਗੱਡੀ 'ਚ ਖੜਨਗੇ। ਉਸ ਤੋਂ ਬਾਅਦ ਜੀਪਾਂ ਕਾਫਲਾ, ਜੀਪਾਂ, ਕਾਰਾਂ, ਮਗਰ ਟਰੈਕਟਰ ਹੋਣਗੇ। ਮੇਰੀ ਬੇਨਤੀ ਸੁਣ ਲਓ ਕਿ ਮੋਗੇ ਸ਼ਹਿਰ 'ਚ ਜਾਣਾ, ਜਿਹੜੇ ਨਾਰੇ ਆ ਉਹ ਕੇਵਲ ਤੇ ਕੇਵਲ ਸਰਬਜੀਤ ਸਿੰਘ ਦੇ ਹੱਕ 'ਚ ਲੱਗਣ, ਉਹਦੇ ਚੋਣ ਨਿਸ਼ਾਨ ਦੇ ਹੱਕ 'ਚ ਲੱਗਣ। ਇਹੋ ਜਿਹਾ ਕੋਈ ਨਾਰਾ ਭੜਕਾਊ ਨਾ ਲੱਗੇ। ਮੇਨ ਬਾਜ਼ਾਰ ਵਿੱਚੋਂ, ਮੇਨ ਚੌਕ ਤੋਂ ਮੇਨ ਬਾਜ਼ਾਰ ਜਾਣਾ, ਮੇਨ ਬਾਜ਼ਾਰ ਵਿੱਚੋਂ ਨੀਵੇਂ ਪੁਲ ਥਾਂ ਥੱਲੇ ਬਾਘਾ ਪੁਰਾਣਾ ਚੌਂਕ ਨੂੰ ਜਾਣਾ, ਉੱਥੋਂ ਤਾਰੇ ਵਾਲਾ ਮੋਗਾ ਹੋ ਕੇ ਚਿੜਕ ਰੋਡ ਪਾ ਕੇ ਕੋਟਕਪੂਰਾ ਬਾਈਪਾਸ ਭਵਨ ਕੋਲੇ ਆ ਕੇ ਬੁੱਢੀਪੁਰਾ ਚੌਂਕ ਫੇਰ ਤੇ ਫਿਰ ਰੌਲੀ ਪਿੰਡ ਔਰ ਜੱਤਵਾਲ ਤੇ ਕਿਲੀ ਚਹਿਲ ਚੂੜ ਚੱਕ ਉੱਥੇ ਕਾਫਲਾ ਜਾਊਗਾ।
ਬਾਈ ਥੋੜਾ ਸਾਈਡ ਨੂੰ ਹੋ ਜਾਓ ਜੀ, ਫੋਟੋ ਕੋਈ ਨਹੀਂ ਕਰਾ ਲਿਓ।
ਢੁੱਡੀ ਕੇ ਨਗਰ ਪ੍ਰਸ਼ਾਦਾ ਛਕਿਆ ਜਾਊਗਾ। ਮੈਂ ਬੇਨਤੀ ਕਰਾਂ ਕਿ ਇੱਕ ਜੀਪ ਮੂਹਰੇ ਲੱਗ ਜੇ ਜਿਹਦੇ ਤੇ ਮੁੰਡੇ ਨਾਰੇ ਲਾਉਣਗੇ। ਉਸ ਤੋਂ ਬਾਅਦ ਮੋਟਰਸਾਈਕਲ, ਸਕੂਟਰ, ਫਿਰ ਸਰਬਜੀਤ ਸਿੰਘ ਖਾਲਸਾ ਖੁੱਲੀ ਗੱਡੀ 'ਚ ਜੋ ਮੋਗੇ ਵਾਲਿਆਂ ਨੇ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬੂਟਾ ਸਿੰਘ ਜੀ, ਅੱਜ ਜੋ ਰੈਲੀ ਕੀਤੀ ਜਾ ਰਹੀ ਹੈ ਸਰਬਜੀਤ ਸਿੰਘ ਖਾਲਸਾ ਜੀ ਦੇ ਹੱਕ ਵਿੱਚ, ਉਸ ਰੈਲੀ ਬਾਰੇ ਜਾਣਕਾਰੀ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਰਬਜੀਤ ਸਿੰਘ ਖਾਲਸਾ ਦੇ ਹੱਕ ਵਿੱਚ ਅੱਜ ਡਾਲਾ ਮੰਡੀ ਤੋਂ ਸ਼ੁਰੂ ਹੋ ਕੇ ਮੋਗੇ ਸ਼ਹਿਰ ਦੇ ਮੇਨ ਬਾਜ਼ਾਰ ਵਿੱਚ ਦੀ ਰੋਡ ਸ਼ੋਅ ਕਰਨਾ ਔਰ ਸ਼ਹਿਰ ਵਿੱਚ ਦੀ ਹੋ ਕੇ ਫਿਰ ਰੌਲੀ ਪਿੰਡ, ਜੈਤਵਾਲ, ਕਿਲੀ ਚਹਿਲ, ਚੂੜ ਚੱਕ, ਢੁੱਡੀ ਕੇ, ਦੌਧਰ, ਮੱਦੋ ਕੇ, ਦਖਾਨ ਵੱਧ, ਇਹਨਾਂ ਪਿੰਡਾਂ ਵਿੱਚ ਦੀ ਹੁੰਦਾ ਹੋਇਆ ਮਹਿਣੇ ਸਮਾਪਤੀ ਹੋਊਗੀ। ਇਹ ਰੋਡ ਸ਼ੋਅ ਦਾ ਪ੍ਰੋਗਰਾਮ ਕਿ ਸੰਗਤਾਂ ਨੂੰ ਸੁਚੇਤ ਕਰਨਾ ਕਿ ਸ਼ਹੀਦ ਭਾਈ ਬੇਅੰਤ ਸਿੰਘ, ਜਿਨ੍ਹਾਂ ਨੇ ਦਰਬਾਰ ਦੀ, ਅਕਾਲ ਤਖਤ ਦੀ ਆਣ ਤੇ ਸ਼ਾਨ ਦੀ ਖਾਤਰ ਕੁਰਬਾਨੀ ਕੀਤੀ, ਉਹਨਾਂ ਦਾ ਸੁਪੁੱਤਰ ਭਾਈ ਸਰਬਜੀਤ ਸਿੰਘ ਖੜਾ ਸਿੱਖ ਸੰਗਤਾਂ ਨੂੰ ਔਰ ਪੰਜਾਬੀਆਂ ਨੂੰ ਅਪੀਲ ਕਰੂਗਾ ਅੱਜ ਦਾ ਕਾਫਲਾ ਕਿ ਆਉਂਦੀ ਇੱਕ ਜੂਨ ਨੂੰ ਉਹਨਾਂ ਦੇ ਚੋਣ ਨਿਸ਼ਾਨ ਤੇ ਮੋਹਰਾਂ ਲਾ ਕੇ ਉਹਨਾਂ ਨੂੰ ਆਪਾਂ ਕਾਮਯਾਬ ਕਰੀਏ। ਕਿਉਂ? ਕਿਉਂਕਿ ਜਿਹੜੇ ਬੰਦੇ ਨੇ ਐਡੀ ਮਹਾਨ ਕੁਰਬਾਨੀ ਸ੍ਰੀ ਅਕਾਲ ਤਖਤ ਦੇ ਸਾਹਿਬ ਦੀ ਖਾਤਰ ਦਿੱਤੀ ਆ, ਸਾਡਾ ਫਰਜ਼ ਬਣਦਾ ਕਿ ਅਸੀਂ ਉਹਨਾਂ ਦਾ ਕਰਜ਼ਾ ਤਾਂ ਨਹੀਂ ਲਾਹ ਸਕਦੇ, ਪਰ ਵਿਆਜ ਚੋਂ ਕੁਝ ਹਿੱਸਾ ਅਸੀਂ ਮੋੜ ਗਏ। ਵੋਟਾਂ ਬਹੁਤ ਛੋਟੀ ਗੱਲ ਆ, ਅਸੀਂ ਇੱਕ ਇੱਕ ਵੋਟ ਪਾ ਕੇ ਭਾਈ ਸਰਬਜੀਤ ਸਿੰਘ ਖਾਲਸਾ ਦਾ ਚੋਣ ਨਿਸ਼ਾਨ ਕਿਸਾਨ ਤੇ ਗੰਨੇ ਤੇ ਮੋਹਰਾਂ ਲਾ ਕੇ ਉਹਨੂੰ ਕਾਮਯਾਬ ਕਰਗੇ, ਤਾਂ ਜੋ ਦਿੱਲੀ ਦਰਬਾਰ ਨੂੰ ਪਤਾ ਲੱਗ ਸਕੇ ਕਿ ਸਿੱਖ ਕੌਮ ਆਪਦੇ ਸ਼ਹੀਦਾਂ ਦਾ ਮਾਣ ਤੇ ਸਨਮਾਨ ਕਰਦੀ ਆ। ਭਾਰੀ ਗਿਣਤੀ ਵਿੱਚ ਨੌਜਵਾਨ ਮੋਟਰਸਾਈਕਲ, ਟਰੈਕਟਰ, ਕਾਰਾਂ, ਜੀਪਾਂ, ਗੱਡੀਆਂ ਲੈ ਕੇ ਆ ਰਹੇ ਆ। ਕਿਸੇ ਦੇ ਵਿੱਚ ਵੀ ਭਾਈ ਸਰਬਜੀਤ ਸਿੰਘ ਵੱਲੋਂ ਕੋਈ ਤੇਲ ਨਹੀਂ ਪਾਇਆ ਜਾ ਰਿਹਾ, ਕਿਸੇ ਬੰਦੇ ਨੂੰ ਕੋਈ ਕਿਰਾਇਆ ਨਹੀਂ ਦਿੱਤਾ ਜਾ ਜਾ ਸਕਦਾ। ਲੋਕ ਆਪ ਮੁਹਾਰੇ ਆਪ ਦਾ ਤੇਲ, ਆਪ ਦੇ ਸਾਧਨ, ਆਪ ਦੀਆਂ ਗੱਡੀਆਂ ਲੈ ਕੇ ਆਏ ਆ। ਇੱਥੋਂ ਲੱਗਦਾ ਕਿ ਉੱਨੀ ਸੌ ਉਣਾਨਵੇਂ ਦਾ ਇਤਿਹਾਸ ਦੁਬਾਰੇ ਫਰੀਦਕੋਟ ਦੁਹਰਾਉਣਗੇ।
ਠੀਕ ਹੈ ਜੀ, ਧੰਨਵਾਦ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਦੇਖ ਰਹੇ ਹੋ GDB News ਤੇ ਮੈਂ ਤੁਹਾਡਾ ਆਪਣਾ mohindrpalloomba। ਅੱਜ ਫਰੀਦਕੋਟ ਲੋਕ ਸਭਾ ਹਲਕੇ ਦੇ ਪਿੰਡਾਂ ਦੇ ਵਿੱਚ ਭਾਈ ਸਰਬਜੀਤ ਸਿੰਘ ਖਾਲਸਾ ਜੀ ਦੇ ਹੱਕ ਦੇ ਵਿੱਚ ਇੱਕ ਹਨੇਰੀ ਚੱਲ ਰਹੀ ਹੈ। ਜ਼ਬਰਦਸਤ ਰੋਡ ਮਾਰਚ ਜਿਹੜਾ ਪਿੰਡ ਡਾਲਾ ਤੋਂ ਸ਼ੁਰੂ ਹੋਇਆ, ਜਿਹਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮੋਟਰਸਾਈਕਲ, ਸਕੂਟਰ, ਕਾਰਾਂ ਵਗੈਰਾ ਸ਼ਾਮਲ ਨੇ। ਅਸੀਂ ਉਸ ਰੋਡ ਮਾਰਚ ਨੂੰ ਜਿਹੜਾ ਸ਼ੁਰੂ ਕਰਵਾ ਕੇ ਅੱਗੇ ਆ ਗਏ ਆ ਤੇ ਰੋਡ ਮਾਰਚ ਆ ਜਿਹੜਾ ਵਾਇਆ ਪਿੰਡ ਬੁੱਗੀਪੁਰਾ, ਬੁੱਗੀਪੁਰਾ ਚੌਂਕ ਦੇ ਵਿੱਚ ਪਹੁੰਚਣ ਹੀ ਵਾਲਾ ਹੈ। ਸੋ ਪਿਛਲੇ ਅੱਠ ਦਸ ਦਿਨਾਂ ਦੇ ਵਿੱਚ ਫਰੀਦਕੋਟ ਲੋਕ ਸਭਾ ਦੇ ਜਿਹੜੇ ਸਮੀਕਰਨ ਹੈ ਉਹ ਪੂਰੀ ਤਰ੍ਹਾਂ ਬਦਲ ਚੁੱਕੇ ਹੈ। ਜਿੱਥੇ ਪਹਿਲਾਂ ਮੁੱਖ ਮੁਕਾਬਲਾ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਵਿਚਕਾਰ ਸਮਝਿਆ ਜਾ ਰਿਹਾ ਸੀ, ਉੱਥੇ ਹੁਣ ਜਿਹੜਾ ਇਹ ਮੁਕਾਬਲਾ ਪੂਰੀ ਤਰ੍ਹਾਂ ਤਿਕੋਣਾ ਹੋ ਚੁੱਕਿਆ ਹੈ, ਜਿਹਦੇ ਵਿੱਚ ਐਜ ਮਿਲ ਰਿਹਾ ਹੈ ਭਾਈ ਸਰਬਜੀਤ ਸਿੰਘ ਖਾਲਸਾ ਜੀ ਨੂੰ ਅਤੇ ਉਹਨਾਂ ਦੀ ਜਿਹੜੀ ਚੋਣ ਮੁਹਿੰਮ ਹੈ ਉਹ ਆਪ ਮੁਹਾਰੇ, ਕਿਉਂਕਿ ਲੋਕਾਂ ਵੱਲੋਂ ਆਪਣੇ ਪੱਧਰ ਤੇ ਖਰਚਾ ਕੀਤਾ ਜਾ ਰਿਹਾ ਹੈ। ਜਿਸ ਤਰ੍ਹਾਂ ਦੀ ਉੱਨੀ ਸੌ ਉਨਾਨਵੇਂ ਦੇ ਵਿੱਚ ਲਹਿਰ ਚੱਲੀ ਸੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਹੱਕ ਦੇ ਵਿੱਚ, ਉਸ ਤਰ੍ਹਾਂ ਦੀ ਲਹਿਰ ਜਿਹੜੀ ਆ ਉਹ ਵੇਖਣ ਨੂੰ ਮਿਲ ਰਹੀ ਹੈ ਫਰੀਦਕੋਟ ਲੋਕ ਸਭਾ ਹਲਕੇ ਦੇ ਵਿੱਚ। ਔਰ ਲੋਕ ਆਪ ਮੁਹਾਰੇ ਜਿਹੜੇ ਉਹ ਭਾਈ ਸਾਹਿਬ ਸਿੰਘ ਸਰਬਜੀਤ ਸਿੰਘ ਖਾਲਸਾ ਦੇ ਹੱਕ ਦੇ ਵਿੱਚ ਨਿੱਤਰ ਚੁੱਕੇ ਆ। ਸੋ ਅੱਜ ਦਾ ਜਿਹੜਾ ਪਿੰਡ ਡਾਲਾ ਦਾ ਮਾਹੌਲ ਸੀ, ਬੜਾ ਹੀ ਪੰਥਕ ਮਾਹੌਲ ਸੀ, ਬੜਾ ਹੀ ਕਹਿ ਲਓ ਕਿ ਇੱਕ ਉਤੇਜਨਾ ਪੈਦਾ ਕਰਨ ਵਾਲਾ, ਮਨ ਦੇ ਵਿੱਚ ਜੋਸ਼ ਪੈਦਾ ਕਰਨ ਵਾਲਾ ਮਾਹੌਲ ਸੀ। ਔਰ ਜੇਕਰ ਗੱਲ ਕਰੀਏ ਆਮ ਆਦਮੀ ਪਾਰਟੀ, ਤਾਂ ਉਹ ਉਹਨਾਂ ਦੇ ਅੰਦਰ ਕਾਫੀ ਬੁਖਲਾਹਟ ਪਿਛਲੇ ਦੋ ਤਿੰਨ ਦਿਨਾਂ ਦੇ ਵਿੱਚ ਵੇਖਣ ਨੂੰ ਮਿਲ ਰਹੀ ਹੈ, ਕਿਉਂਕਿ ਪਾਰਟੀ ਵੱਲੋਂ ਜੋ ਗਿਣਤੀਆਂ ਮਿਣਤੀਆਂ ਲਗਾਈਆਂ ਗਈਆਂ ਸੀ, ਇਹ ਸੀਟ ਹੈ ਜਿਹੜੀ ਉਹਨਾਂ ਵੱਲੋਂ ਪੱਕੀ ਗਿਣੀ ਜਾ ਰਹੀ ਸੀ ਕਿ ਆਮ ਆਦਮੀ ਪਾਰਟੀ ਦੀ ਜੇਕਰ ਸਭ ਤੋਂ ਪੱਕੀ ਸੀਟ ਕੋਈ ਗਿਣੀ ਜਾਂਦੀ ਸੀ ਤਾਂ ਉਹ ਫਰੀਦਕੋਟ ਲੋਕ ਸਭਾ ਹਲਕਾ ਗਿਣਿਆ ਜਾ ਰਿਹਾ ਸੀ, ਪਰ ਇਹ ਸੀਟ ਵੀ ਉਹਨਾਂ ਦੀ ਖਤਰੇ ਦੇ ਵਿੱਚ ਪੈ ਚੁੱਕੀ ਹੈ ਔਰ ਲੱਗਦਾ ਨਹੀਂ ਕਿ ਇਹ ਸੀਟ ਹੈ ਜਿਹੜੀ ਉਹ ਹੁਣ ਆਮ ਆਦਮੀ ਪਾਰਟੀ ਦੇ ਝੋਲੀ ਦੇ ਵਿੱਚ ਜਾਏਗੀ। ਸੋ ਕਾਂਗਰਸ ਜੋ ਕਿ ਪਹਿਲਾਂ ਦੋ ਨੰਬਰ ਤੇ ਚੱਲ ਰਹੀ ਸੀ, ਹੁਣ ਤੀਸਰੇ ਨੰਬਰ ਤੇ ਚਲੀ ਗਈ ਹੈ ਭਾਈ ਸਰਬਜੀਤ ਸਿੰਘ ਖਾਲਸਾ ਦੇ ਆਉਣ ਨਾਲ। ਸੋ ਇਹ ਹਾਲਾਤ ਹੈ ਜਿਹੜੇ ਉਹ ਕਦੇ ਕਦਾਈ ਬਣਦੇ ਨੇ। ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਵੇਲੇ ਦੋ ਹਜ਼ਾਰ ਚੌਦਾਂ ਦੇ ਵਿੱਚ ਪ੍ਰੋਫੈਸਰ ਸਾਧੂ ਸਿੰਘ ਜੀ ਨੂੰ ਜਿਤਾਉਣ ਵਾਸਤੇ ਲੋਕਾਂ ਦੇ ਅੰਦਰ ਜੋਸ਼ ਸੀਗਾ, ਮਾਹੌਲ ਸੀਗਾ, ਆਪ ਮੁਹਾਰੇ ਲੋਕ ਤੁਰੇ ਸੀਗੇ, ਆਪਣੇ ਪੱਧਰ ਤੇ ਆਪਣਾ ਖਰਚਾ ਕਰਕੇ ਲੋਕ ਉਹਦੀ ਕੰਪੇਨ ਨੂੰ ਚਲਾ ਰਹੇ ਸੀ। ਬਿਲਕੁਲ ਉਹੋ ਜਿਹਾ ਹੀ ਮਾਹੌਲ ਹੈ ਜਿਹੜਾ ਭਾਈ ਸਰਬਜੀਤ ਸਿੰਘ ਖਾਲਸਾ ਦੇ ਹੱਕ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਸੋ ਬਹੁਤ ਹੀ ਜਿਹੜਾ ਕਹੋ ਇੱਕ ਖਾਲਸਾਈ ਮਾਹੌਲ ਹੈ ਜਿਹੜਾ ਉਹ ਅੱਜ ਦੇ ਰੋਡ ਸ਼ੋਅ ਦੇ ਵਿੱਚ ਦੇਖਣ ਨੂੰ ਮਿਲੇਗਾ। ਸੋ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨੌਜਵਾਨ ਆ ਜਿਹੜੇ ਉਹ ਇਕੱਠੇ ਹੋਏ ਆ।
ਜਿੱਤ ਦਾ ਪ੍ਰਤੀਕ ਆ ਕਿ ਇਸ ਸਰਬਜੀਤ ਸਿੰਘ ਖਾਲਸਾ ਨੂੰ ਕਿਰਤੀ ਲੋਕਾਂ ਵਾਲਾ ਜਿਹੜਾ ਚੋਣ ਨਿਸ਼ਾਨ ਮਿਲ ਚੁੱਕਿਆ ਵਾ ਔਰ ਕਿਰਤੀ ਲੋਕ ਅੱਜ ਆਪਣਾ ਇੱਥੇ ਕਿਰਤ ਵਰਤ ਨੂੰ ਨਾਲ ਲੈ ਕੇ ਤੁਰੇ ਹੋਏ ਆ। ਤਾਂ ਅੱਜ ਬੜਾ ਹੀ ਜ਼ਬਰਦਸਤ ਜਿਹੜਾ ਮਾਹੌਲ ਬਣਿਆ ਭਾਈ ਸਰਬਜੀਤ ਸਿੰਘ ਖਾਲਸਾ ਦਾ, ਜਿਹੜਾ ਮੋਗਾ ਸ਼ਹਿਰ ਦੇ ਵਿੱਚ ਲੋਕ ਸਭਾ ਫਰੀਦਕੋਟ ਦਾ ਜਿਹੜਾ ਇਹ ਇਕੱਠ ਆ ਮੋਗਾ ਸ਼ਹਿਰ ਦੇ ਵਿੱਚ ਸ਼ਾਮਲ ਹੋਣ ਲੱਗਿਆ ਵਾ ਤੇ ਬੜਾ ਹੀ ਮਾਹੌਲ ਬਣਿਆ ਹੋਇਆ, ਬਹੁਤ ਵਧੀਆ ਜਿਹੜਾ ਸਿਸਟਮ ਆ ਇਹ ਆਪ ਜੀ ਨੂੰ ਦਿਖਾਇਆ ਜਾ ਰਿਹਾ ਵਾ ਕਿ ਲੋਕ ਆਪ ਮੁਹਾਰੇ ਇਸ ਸਮੇਂ ਉਤਰੇ ਹੋਏ ਆ।
ਇੱਧਰ ਹੀ ਰੱਖ। ਬਹੁਤ ਜ਼ੋਰਦਾਰ ਇਕੱਠ
ਅਜੇ ਟਰੈਕਟਰ ਤਾਂ ਪਿੱਛੇ ਆ ਜੀ,
ਹਲੇ ਬਹੁਤ ਟਰੈਕਟਰ ਮਗਰ ਆ,
ਇਹ ਕਿਲੋਮੀਟਰਾਂ ਦੇ ਵਿੱਚ ਜਾ ਰਿਹਾ ਜੀ ਜਿਹੜਾ ਇਹ ਸੰਘਰਸ਼ ਆ, ਤੇ ਅੱਜ ਕਿਲੋਮੀਟਰਾਂ ਦੀ ਲਾਮ ਆ ਇਹ।
ਕਈ ਕਿਲੋਮੀਟਰ ਲੰਬੀ ਲਾਮ ਹੈ ਜੀ ਇਹ।
ਅਜੇ ਪਿੱਛੇ ਬਹੁਤ ਜ਼ਿਆਦਾ ਲੋਕ ਆ ਜਿਹੜੇ ਮੈਨੂੰ ਲੱਗਦਾ ਡਾਲੇ ਪਿੰਡ ਤੱਕ, ਇੱਥੋਂ ਪੰਜ ਕਿਲੋਮੀਟਰ ਡਾਲਾ ਪੈ ਜਾਂਦਾ ਵਾ ਤੇ ਡਾਲੇ ਤੱਕ ਅਜੇ ਲੋਕ ਪਿੱਛੇ ਆ, ਤੇ ਜਦੋਂ ਕਿ ਕਿਲੋ ਡੇਢ ਕਿਲੋਮੀਟਰ ਅੱਗੇ ਵੀ ਲੰਘ ਚੁੱਕੇ, ਦੋ ਕਿਲੋਮੀਟਰ।
ਆਓ, ਕਿੰਨਾ ਕਰਨਾ
ਬੜਾ ਬੀਪਿਆ ਆ। ਭਾਈ ਸਾਹਿਬ ਆ ਚੁੱਕੇ ਆ, ਆਪ ਜੀ ਨੂੰ ਦਿਖਾਈਏ ਕਿ ਭਾਈ ਸਾਹਿਬ ਉਹਨਾਂ ਦੇ ਨਾਲ ਸਰਦਾਰ ਬੂਟਾ ਸਿੰਘ ਜੀ ਐਮਸੀ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਅਮਰਜੀਤ ਸਿੰਘ ਜੀ ਖਾਲਸਾ ਡਾਲੇ ਵਾਲੇ ਭਾਈ ਸਰਬਜੀਤ ਸਿੰਘ ਜੀ ਖਾਲਸਾ ਦੇ ਨਾਲ ਇਸ ਵਕਤ ਦਿਖਾਈ ਦੇ ਰਹੇ ਆ ਤੇ ਬੜਾ ਹੀ ਹਜ਼ਾਰਾਂ ਲੋਕਾਂ ਦਾ ਇਕੱਠ ਕਹਿ ਸਕਦੇ ਅਸੀਂ ਲੱਖਾਂ ਚ ਤਾਂ ਨਹੀਂ ਕਹਿੰਦੇ, ਪਰ ਆਪਣੇ ਮਾਰਦੇ ਪਰ ਹਜ਼ਾਰਾਂ ਲੋਕਾਂ ਦਾ ਇਕੱਠ ਜਿਹੜਾ ਇਸ ਸਮੇਂ ਇਸ ਰੋਡ ਮਾਰਚ ਦੇ ਵਿੱਚ ਆ ਚੁੱਕਿਆ।
ਕੀ ਹਾਲ ਹੈ? ਪੱਕਾ ਜਿੱਤਣਗੇ, ਡੇਢ ਤੋਂ ਦੋ ਲੱਖ। ਇਹੋ ਜਿਹਾ ਮਾਹੌਲ ਬਹੁਤ ਸਾਲਾਂ ਬਾਅਦ ਦੇਖਿਆ। ਹਲੇ ਟਰੈਕਟਰ ਮਗਰ ਆ।
ਮੇਰੇ ਵਾਲਾ ਲਾਈਵ ਸ਼ੇਅਰ ਕਰਿਓ, ਜੁੜਿਆ ਹੀ ਨਹੀਂ ਕੋਈ ਬੰਦਾ।
ਅਜੇ ਵੀ ਕਿਲੋਮੀਟਰਾਂ ਦੇ ਵਿੱਚ ਜਿਹੜਾ ਵਾ ਪਿੱਛੇ ਤੱਕ ਜਿਹੜਾ ਕਾਫਲਾ ਆਪ ਸੰਗਤਾਂ ਨੂੰ ਦਿਖ ਰਿਹਾ। ਭਾਈ ਸਰਬਜੀਤ ਸਿੰਘ ਖਾਲਸਾ ਦੇ ਜਿਹੜਾ ਇਹ ਚੋਣ ਮੁਹਿੰਮ ਨੂੰ ਹੰਗਾਰਾ ਵੀ ਆ ਤੇ ਜਿੱਤ ਦਾ ਪ੍ਰਤੀਕ ਵੀ ਆ। ਭਾਈ ਸਰਬਜੀਤ ਸਿੰਘ ਖਾਲਸਾ ਜਿਹੜੇ ਪੰਥ ਵੱਲੋਂ, ਸਿੱਖ ਸੰਗਤਾਂ ਵੱਲੋਂ ਤੇ ਹਰ ਇੱਕ ਧਰਮ ਦਾ ਸਤਿਕਾਰ ਕਰਨ ਵਾਲੇ ਵਿਅਕਤੀ ਸਾਡੇ ਵਿਚਕਾਰ ਆ। ਚੋਣ ਲੋਕ ਸਭਾ ਹਲਕਾ ਫਰੀਦਕੋਟ ਰਿਜ਼ਰਵ ਤੋਂ ਅੱਜ ਉਹਨਾਂ ਨੇ ਸਾਰੇ ਸਮੀਕਰਨ ਜਿਹੜੇ ਆ ਬਦਲ ਕੇ ਰੱਖ ਦਿੱਤੇ ਆ। ਇਹ ਮੋਗਾ ਦੇ ਵਿੱਚ ਜਿਹੜਾ ਰੋਡ ਸ਼ੋਅ ਪਿੰਡ ਡਾਲਾ ਤੋਂ ਸ਼ੁਰੂ ਹੋ ਕੇ ਬੁੱਢੀਪੁਰਾ ਦੇ ਵਿੱਚ ਵੀ ਆਉਂਦੇ ਹੋਏ ਇਸ ਵਕਤ ਅਸੀਂ ਲੁਧਿਆਣਾ ਬਰਨਾਲਾ ਬਾਈਪਾਸ ਤੇ ਬੁੱਢੀਪੁਰਾ ਚੌਂਕ ਦੇ ਵਿੱਚ ਖੜੇ ਹੋਏ ਆ ਔਰ ਹਜੇ ਵੀ ਹਜ਼ਾਰਾਂ ਦੀ ਗਿਣਤੀ ਵਿੱਚ ਗੱਡੀਆਂ ਪਿੱਛੇ ਆ ਰਹੀਆਂ ਵਾ, ਟਰੈਕਟਰ ਪਿੱਛੇ ਆ ਰਹੇ ਆ। ਕਿਲੋਮੀਟਰਾਂ ਦੇ ਹਿਸਾਬ ਨਾਲ ਜਿਹੜਾ ਇਹ ਕਾਫਲਾ ਅੱਗੇ ਲੰਘ ਚੁੱਕਿਆ ਵਾ ਤਾਂ ਬੜਾ ਹੀ ਅੱਜ ਇਤਿਹਾਸਕ ਦਿਨ ਬਣਿਆ ਹੋਇਆ, ਜਿਹਨੇ ਦੋ ਚਾਰ ਦਿਨਾਂ ਦੇ ਵਿੱਚ ਜਿਹੜੀ ਆ ਹਾਰ ਜਿੱਤ ਜਿਹੜੀ ਆ ਆਪਣੇ ਹੱਕ ਦੇ ਵਿੱਚ ਜਿੱਤ ਪ੍ਰਾਪਤ ਕਰ ਲਈ ਲੱਗਦਾ ਵਾ। ਇਹ ਸਮਾਂ ਜਿਹੜਾ ਵਾ ਇਹ ਬਿਲਕੁਲ ਸਮਾਂ ਸਮੇਂ ਕੰਮ ਬਦਲ ਗਿਆ। ਪੰਥ ਦੀ ਜਿਹੜੀ ਜਿੱਤ ਹੋਣ ਦੇ ਨਜ਼ਦੀਕ ਜਾਪ ਵੀ ਰਹੀ ਆ ਤੇ ਹੋ ਸਕਦਾ ਹੋ ਵੀ ਗਈ ਹੋਵੇ। ਔਰ ਭਗਵੰਤ ਮਾਨ ਦੀ ਵੀ ਜਿਹੜੀ ਇੱਛਾ ਵਾ ਉਹ ਤੇਰਾਂ ਦੇ ਵਿੱਚੋਂ ਜ਼ੀਰੋ ਭਾਲਦਾ ਸੀਗਾ, ਲੱਗਦਾ ਕਿ ਜ਼ੀਰੋ ਜਿਹੜੀ ਆ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਲੋਕ ਦੇਣਗੇ ਨਵਾਜ਼ਣਗੇ ਜ਼ੀਰੋ ਦੇ ਨਾਲ। ਹਜੇ ਕਾਫਲਾ ਜਿਹੜਾ ਬੇਹਿਸਾਬਾ ਪਿੱਛੇ ਫਿਰਦਾ ਵਾ, ਕੋਈ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ ਵਾ। ਜੇ ਅੱਜ ਹਜ਼ਾਰਾਂ ਤੋਂ ਬਾਅਦ ਲੱਖਾਂ ਦੇ ਨੇੜੇ ਵੀ ਲੱਗ ਗਏ, ਜਿਹੜਾ ਮੁਗਲ ਦੇ ਵਿੱਚ ਉਤਸ਼ਾਹ ਵਾ, ਇਹ ਕੋਈ ਖਾਲੀ ਗੱਡੀਆਂ ਨਹੀਂ ਜਾਂ ਇੱਕ ਇੱਕ ਦੋ ਦੋ ਵਿਅਕਤੀ ਨਹੀਂ, ਇਹਦੇ 'ਚ ਚਾਰ ਚਾਰ ਪੰਜ ਪੰਜ ਵਿਅਕਤੀ ਆ। ਗਰਮੀ ਦੇ ਵਿੱਚ ਟਰੈਕਟਰਾਂ ਤੇ ਵੀ ਤਿੰਨ ਤਿੰਨ ਚਾਰ ਚਾਰ ਵਿਅਕਤੀ ਬੈਠੇ ਹੋਏ ਆ ਤੇ ਮੋਟਰਸਾਈਕਲਾਂ ਦੇ ਕਾਫਲੇ ਵੀ ਜਿਹੜੇ ਲੰਘੇ ਦੋ ਦੋ ਤਿੰਨ ਤਿੰਨ ਵਿਅਕਤੀਆਂ ਦੇ ਸੀ। ਹਜੇ ਜਿਹੜਾ ਪਿੱਛੇ ਕਾਫਲਾ ਲੰਬਾ ਜਿਹੜਾ ਮੰਡੀ ਚੌਕ ਤੋਂ ਦਿਖ ਰਿਹਾ ਹੋਵੇਗਾ ਚੱਲਦਾ ਪਿਆ।
ਬਾਈ ਨਿੱਕੀ ਜੀਪ ਲਈ ਫਿਰਦਾ ਉਹ।
ਇਹ ਸੇਵਾ ਸਿੰਘ ਜੀ ਆ ਮੋਗੇ ਦੇ, ਇਹ ਮਹਿੰਦਰਪਾਲ ਜੀ ਸੰਘਰਸ਼ੀ ਬੰਦੇ ਆ, ਨਿੱਕੀ ਜੀਪ ਵਾਲੇ ਜਿਹੜੇ ਸਾਥੀ ਆ, ਇਹ ਆਪਣੇ ਮੰਡੀ ਯੂਨੀਅਨ ਦੇ ਜਿਹੜੇ ਪ੍ਰਧਾਨ ਵੀ ਰਹੇ ਆ, ਦੂਜੇ ਜਿਹੜੇ ਸਬਜ਼ੀ ਵਾਲੇ ਜਾਂ ਦੂਜੇ ਰੇਹੜੀ ਫੜੀ ਵਾਲੇ ਆ ਨਾ, ਉਹਨਾਂ ਦੇ ਪ੍ਰਧਾਨ ਵੀ ਰਹੇ ਸੇਵਾ ਸਿੰਘ ਜੀ ਨਿੱਕੀ ਜੀਪ ਵਾਲੇ।
ਹਾਂ, ਅੱਛਾ ਅੱਛਾ।
ਉਹ ਖੜ ਜਾ ਬਾਈ, ਖੜ ਜਾ ਇੱਕ ਮਿੰਟ, ਖੜ ਜਾ, ਖੜ ਜਾ, ਖੜ ਜਾ। ਲਗਾ ਲਾ, ਲਗਾ ਲਾ ਹੁਣ।
ਇਸ ਵਾਰ ਪਾਰਟੀਆਂ ਨਹੀਂ, ਇਸ ਵਾਰ ਪੰਥ ਨੂੰ ਚੁਣਿਓ, ਸ਼ਹੀਦ ਪਰਿਵਾਰ ਨੂੰ ਚੁਣਿਓ।
ਓਕੇ,
ਪੱਗ ਦੀ ਲੜਾਈ ਆ ਆਪਣੀ ਪੱਗ ਦੀ।